ਐਸੇ ਵਿਰਲੇ ਹੀ ਆਉਣ ਜੱਗ ਤੇ ਜੀ, ਐਸੇ ਵਿਰਲੇ ਹੀ ਆਉਣ ਜੱਗ ਤੇ, ਭਜਨ ਕਰ ਗਿਆਨੀ ਬਣਦੇ ਤਿਆਗੀ ਭਗਤ ਸਦਾਉਣ ਜੱਗ ਤੇ ਜੀ, ਤਿਆਗੀ ਭਗਤ ਸਦਾਉਣ ਜੱਗ ਤੇ।
ਸਾਧੂ ਜੰਮਦਾ ਤੇ ਮਰਦਾ ਨਾ ਜੀ, ਸਾਧੂ ਜੰਮਦਾ ਤੇ ਮਰਦਾ ਨਾ, ਧਰਤੀ ਤੇ ਭਾਰ ਪਾਪਾਂ ਦਾ ਕੋਈ ਸਾਧ ਬਿਨਾ ਥੰਮਦਾ ਨਾ ਜੀ, ਕੋਈ ਸਾਧ ਬਿਨਾ ਥੰਮਦਾ ਨਾ।
ਰੱਬ ਦੇ ਅਵਤਾਰੀ ਜੋ ਜੀ, ਰੱਬ ਦੇ ਅਵਤਾਰੀ ਜੋ, ਸਾਧ ਦੇ ਹੁਕਮ ਵਿੱਚ ਹੈ ਦਿਸੇ ਸ੍ਰਿਸ਼ਟੀ ਏ ਸਾਰੀ ਜੋ ਜੀ, ਦਿਸੇ ਸ੍ਰਿਸ਼ਟੀ ਏ ਸਾਰੀ ਜੋ।
ਦੁੱਖ ਦੁਖੀਆਂ ਦੇ ਕੱਟ ਜਾਂਦੇ ਜੀ, ਦੁੱਖ ਦੁਖੀਆਂ ਦੇ ਕੱਟ ਜਾਂਦੇ, ਢੋਈ ਫਿਰ ਮਿਲੇ ਕਿਤੋਂ ਨਾ ਜੀ, ਜਦੋਂ ਸਾਧੂ ਮੁਖ ਵਟ ਜਾਂਦੇ ਜੀ, ਜਦੋਂ ਸਾਧੂ ਮੁਖ ਵਟ ਜਾਂਦੇ।
ਚਾਹੇ ਫਟੇ ਹੋਏ ਕੱਪੜੇ ਨੇ ਜੀ, ਚਾਹੇ ਫਟੇ ਹੋਏ ਕੱਪੜੇ ਨੇ, ਛੇੜੋ ਨਾ ਫਕੀਰਾਂ ਨੂੰ, ਫਕੀਰਾਂ ਨੂੰ ਜੀ, ਜਿਹੜੇ ਰੱਬ ਤਾਈਂ ਅਪੜੇ ਨੇ ਜੀ, ਜਿਹੜੇ ਰੱਬ ਤਾਈਂ ਅਪੜੇ ਨੇ।
ਜੱਗ ਦੇ ਵਿੱਚ ਆਮ ਨਹੀਂ ਜੀ, ਜੱਗ ਦੇ ਵਿੱਚ ਆਮ ਨਹੀਂ, ਫਕਰਾਂ ਦੀ ਜਾਤ ਕੋਈ ਨਾ ਜੀ ਹੁੰਦੇ, ਕਿਸੇ ਦੇ ਗੁਲਾਮ ਨਹੀਂ ਜੀ ਹੁੰਦੇ, ਕਿਸੇ ਦੇ ਗੁਲਾਮ ਨਹੀਂ।
ਡਰ ਕਿਸੇ ਦਾ ਵੀ ਰੱਖਦੇ ਨਾ ਜੀ, ਡਰ ਕਿਸੇ ਦਾ ਵੀ ਰੱਖਦੇ ਨਾ, ਰਹਿਣ ਵਿੱਚ ਦੁਨੀਆ ਦੇ ਜੀ, ਦੁਨੀਆ ਵੀ ਪੱਖ ਦੇ ਨਾ ਜੀ, ਦੁਨੀਆ ਵੀ ਪੱਖ ਦੇ ਨਾ।
ਜਗ ਤਾਰਨ ਲਈ ਆਉਂਦੇ ਨੇ ਜੀ, ਜਗ ਤਾਰਨ ਲਈ ਆਉਂਦੇ ਨੇ, ਹਰ ਹਰ ਜਨ ਇੱਕ ਹੈ ਜੀ, ਜੋਤੀ ਜੋਤ ਸਮਾਉਂਦੇ ਨੇ ਜੀ, ਜੋਤੀ ਜੋਤ ਸਮਾਉਂਦੇ ਨੇ।
ਉਹ ਸਦਾ ਹੀ ਜਿਉਂਦੇ ਨੇ, ਉਹ ਸਦਾ ਹੀ ਜਿਉਂਦੇ ਨੇ, ਉਹ ਸਦਾ ਹੀ ਜਿਉਂਦੇ ਨੇ ਜੀ, ਉਹ ਸਦਾ ਹੀ ਜਿਉਂਦੇ ਨੇ। ਗਾਉਣ ਨੂੰ ਕਾਲ ਤਾਈਂ ਓ ਜੀ ਲੋਕ ਉਹਨਾਂ ਤਾਈਂ ਗਾਉਂਦੇ ਨੇ ਜੀ, ਲੋਕ ਉਹਨਾਂ ਤਾਈਂ ਗਾਉਂਦੇ ਨੇ।
ਪੌੜੀ ਧਰਮ ਦੀ ਜਾਣ ਲਈਏ ਜੀ, ਪੌੜੀ ਧਰਮ ਦੀ ਜਾਣ ਲਈਏ, ਸੁਣ ਗੁਰ ਜੰਟ ਬੈਂਕੀਆ ਜੀ, ਲੜ ਸਾਧੂਆਂ ਦਾ ਫੜ ਲਈਏ ਜੀ, ਲੜ ਸਾਧੂਆਂ ਦਾ ਫੜ ਲਈਏ
ਜੀ, ਲੜ
ਸਾਧੂਆਂ ਦਾ ਫੜ
ਲਈਏ।
ਕਵੀ ਕਹਿੰਦਾ, ਕਦੇ ਮੰਤਰਾਂ ਨਾਲ ਨਹੀਂ ਕਦੇ ਮਸਾਲ ਬਲਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਨਾਲ ਮੰਤਰਾਂ ਨਹੀਂ ਮਸਾਲ ਬਲਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਭਾਂਡੇ ਵਿੱਚ ਨਹੀਂ ਪੈਂਦਾ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਵੇ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਂਦੀ ਗਲਤ ਹਰਫ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੀਆਂ ਕੌਮਾਂ ਦੇ ਕੋਲ ਆਪਣੇ ਵੱਡਿਆਂ ਦਾ ਸਰਮਾਇਆ ਨਾ, ਆਪਣੇ ਵੱਡਿਆਂ ਦਾ ਇਤਿਹਾਸ ਨਾ, ਉਹ ਗੁਰੂ ਪਿਆਰਿਓ ਉਹ ਕੌਮ ਕਦੇ ਕਿਸੇ ਤੋਂ ਮੁਕਾਇਆ ਨਹੀਂ ਮੁੱਕੀ। ਆਪ ਜਾਣਦੇ ਹੋ, ਇਤਿਹਾਸ ਤੋਂ ਜਾਣੂ ਹੋ, ਦਿੱਲੀ ਤੇ ਲਾਹੌਰ ਦੇ ਤਖਤ ਤੇ ਜਿੰਨੀਆਂ ਸਰਕਾਰਾਂ ਆਈਆਂ, ਇਹਨਾਂ ਸਿਰ ਤੋਂ ਪੈਰਾਂ ਤੋਰੀ ਜ਼ੋਰ ਲਾਇਆ ਕੌਮਾਂ ਨੂੰ ਖਤਮ ਕਰਨ ਵਾਸਤੇ, ਪਰ ਸਿੱਖ ਕੌਮ ਅੱਜ ਵੀ ਪ੍ਰਫੁੱਲਤ ਹੈ ਗੁਰੂ ਪਿਆਰੇ। ਕਿਉਂ ਕਿ ਇਹਨਾਂ ਕੋਲ ਆਪਣੇ ਵੱਡਿਆਂ ਦਾ ਸਰਮਾਇਆ ਹੈ, ਇਹਨਾਂ ਕੋਲ ਆਪਣੇ ਵੱਡਿਆਂ ਦਾ ਇਤਿਹਾਸ ਹੈ। ਜਿਹੜੀਆਂ ਕੌਮਾਂ ਕੋਲ ਆਪਣੇ ਵੱਡਿਆਂ ਦਾ ਇਤਿਹਾਸ ਨਹੀਂ ਨਾ, ਉਹ ਕੌਮਾਂ ਸਦਾ ਵਾਸਤੇ ਮਲੀਆ ਮੇਟ ਹੋ ਜਾਂਦੀਆਂ। ਆਓ ਇਤਿਹਾਸ ਦੀ ਲੜੀ ਆਰੰਭ ਕਰਾਂ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ ਜੀ, ਛੋਟੇ ਮਹਾਦੇਵ ਜੀ ਤੇ ਸਭ ਤੋਂ ਛੋਟੇ ਅਰਜਨ ਦੇਵ, ਜਿਹੜੇ ਗੁਰੂ ਅਰਜਨ ਦੇਵ ਬਣੇ। ਹੁਣ ਸਤਿਗੁਰੂ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਉਸਾਰੀ ਕਰ ਰਹੇ ਨੇ। ਇੱਧਰ ਗੁਰੂ ਮਹਾਰਾਜ ਦੇ ਤਾਏ ਦਾ ਪੁੱਤਰ ਸਿਹਾਰੀ ਮੱਲ ਲਾਹੌਰ ਤੋਂ ਆਇਆ ਚੱਲ ਕੇ ਤੇ ਚੌਥੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ, ਭਰਾਤਾ ਜੀ ਮੇਰੇ ਪੁੱਤਰ ਦਾ ਵਿਆਹ ਹੈ, ਚਲੋ ਲਾਹੌਰ ਚਲੋ। ਚੌਥੇ ਪਾਤਸ਼ਾਹ ਮਹਾਰਾਜ ਨੇ ਆਪ ਲਾਹੌਰ ਜਾਣਾ ਨਾ ਪਸੰਦ ਕੀਤਾ, ਕਿਉਂਕਿ ਜੇ ਆਪ ਜਾਂਦੇ ਸਨ ਤੇ ਗੁਰਦੇਵ ਦੇ ਨਾਲ ਸੰਗਤਾਂ ਬਹੁਤ ਜਾਣ ਵਾਸਤੇ ਤਿਆਰ ਸਨ। ਸਤਿਗੁਰੂ ਮਹਾਰਾਜ ਨੇ ਪ੍ਰਿਥੀ ਚੰਦ ਨੂੰ, ਵੱਡੇ ਪੁੱਤਰ ਨੂੰ ਕੋਲ ਸੱਦਿਆ। ਕੋਲ ਸੱਦ ਕੇ ਹੁਕਮ ਕੀਤਾ, ਬੇਟਾ ਤੁਹਾਡੇ ਤਾਏ ਦੇ ਪੁੱਤਰ ਦੀ ਸ਼ਾਦੀ ਹੈ ਤੇ ਤੁਹਾਨੂੰ ਲਾਹੌਰ ਜਾਣਾ ਪਵੇਗਾ ਸ਼ਾਦੀ ਵਿੱਚ ਸ਼ਾਮਲ ਹੋਣ ਲਈ। ਪ੍ਰਿਥੀ ਚੰਦ ਨੀਤ ਦਾ ਮਾੜਾ ਸੀ ਗੁਰੂ ਪਿਆਰਿਓ, ਬੇਈਮਾਨ ਸੀ, ਗੁਰੂ ਘਰ ਵਿੱਚ ਬੇਈਮਾਨੀ ਕਰਦਾ ਸੀ। ਇਹਨੇ ਸੋਚਿਆ ਜੇ ਮੈਂ ਚਲੇ ਗਿਆ ਲਾਹੌਰ ਤੇ ਪਿਤਾ ਅਰਜਨ ਦੇਵ ਨੂੰ ਕੋਲ ਬਹਾ ਬਹਾ ਕੇ ਸਿੱਖਿਆ ਦਿੰਦੇ ਨੇ, ਗੋਦੀ ਵਿੱਚ ਬਿਠਾਉਂਦੇ ਨੇ, ਕਿਤੇ ਇਹ ਨਾ ਹੋਵੇ ਮੇਰੇ ਜਾਣ ਤੋਂ ਬਾਅਦ ਗੁਰਤਾ ਗੱਦੀ ਦਾ ਵਾਰਸ ਅਰਜਨ ਦੇਵ ਬਣ ਜਾਵੇ। ਇਹ ਨੀਤ ਦਾ ਕੋਝਾ ਸੀ। ਕਹਿਣ ਲੱਗਾ, ਪਿਤਾ ਜੀ ਤੁਹਾਨੂੰ ਨਹੀਂ ਪਤਾ, ਆਈ ਗਈ ਆਈ ਗਈ ਸੰਗਤ ਦੀ ਸੰਭਾਲ ਮੈਂ ਕਰਦਾ, ਲੰਗਰ ਪਾਣੀ ਮੈਂ ਛਕਾਉਂਦਾ, ਆਇਆ ਦਸਵੰਧ ਲੋਕਾਂ ਤੋਂ ਮੈਂ ਲੈਂਦਾ, ਤੇ ਜੇ ਮੈਂ ਚਲੇ ਗਿਆ ਲਾਹੌਰ ਨੂੰ ਤੇ ਆਈ ਹੋਈ ਸੰਗਤ ਨੂੰ ਕੌਣ ਸੰਭੂਗਾ? ਮੈਂ ਲਾਹੌਰ ਨਹੀਂ ਜਾਣਾ। ਸਤਿਗੁਰੂ ਗੁਰੂ ਮਹਾਰਾਜ ਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਨੇ ਮਹਾਦੇਵ ਜਿਹੜਾ ਨਿਰਪੱਖ ਸੀ, ਜਿਹੜਾ ਦੇਸ਼ ਸੰਸਾਰ ਨਾਲ ਕੋਈ ਲਗਾਓ ਨਹੀਂ ਸੀ ਰੱਖਦਾ, ਇਹ ਗੁਰੂ ਮਹਾਰਾਜ ਨੇ ਅਰਜਨ ਦੇਵ ਨੂੰ ਕੋਲ ਸੱਦਿਆ, ਹੁਕਮ ਕੀਤਾ, ਬੇਟਾ ਤੇਰੇ ਤਾਏ ਦੇ ਪੁੱਤਰ ਦੀ ਸ਼ਾਦੀ ਹੈ, ਤੂੰ ਲਾਹੌਰ ਜਾਣਾ। ਗੁਰਦੇਵ ਪਿਤਾ ਨੂੰ ਨਮਸਕਾਰ ਕੀਤੀ ਤੇ ਕਹਿਣ ਲੱਗਾ, ਪਿਤਾ ਜੀ ਇਹ ਤੇ ਸ਼ਾਦੀ ਦਾ ਸਮਾਗਮ ਹੈ, ਜੇ ਕਿਤੇ ਮੌਤ ਵਰਨ ਵਾਸਤੇ ਵੀ ਹੁਕਮ ਦਿੰਦੇ ਤੇ ਮੈਂ ਜਾਣ ਲਈ ਤਿਆਰ ਹਾਂ, ਮੇਰੇ ਸਿਰ ਮੱਥੇ ਤੇ ਹੁਕਮ ਹੈ ਤੁਹਾਡਾ। ਸਤਿਗੁਰੂ ਮਹਾਰਾਜ ਨੂੰ ਕੀਤੀ ਨਮਸਕਾਰ ਤੇ ਅਰਜਨ ਦੇਵ ਲਾਹੌਰ ਜਾਣ ਲਈ ਤਿਆਰ ਹੋਇਆ। ਚੌਥੇ ਪਾਤਸ਼ਾਹ ਮਹਾਰਾਜ ਨੇ ਨਾਲ ਹੁਕਮ ਲਿਖ ਦਿੱਤਾ, ਕਹਿਣ ਲੱਗੇ ਜਿੰਨਾ ਚਿਰ ਅਸੀਂ ਤੁਹਾਨੂੰ ਸੱਦੀਏ ਨਾ ਓਨਾ ਚਿਰ ਤੁਸੀਂ ਅੰਮ੍ਰਿਤਸਰ ਨਹੀਂ ਆਉਣਾ, ਲਾਹੌਰ ਰੁਕਣਾ ਏ। ਸਤਿਗੁਰੂ ਮਹਾਰਾਜ ਨੂੰ ਨਵਾ ਕੇ ਸੀਸ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਚਲੇ ਗਏ। ਸ਼ਾਦੀ ਦਾ ਕੰਮ ਸਾਰਾ ਸਮਾਪਤ ਹੋਇਆ, ਪਰ ਗੁਰੂ ਪਿਤਾ ਵੱਲੋਂ ਕੋਈ ਚਿੱਠੀ ਪੱਤਰ ਨਾ ਗਿਆ। ਇਤਿਹਾਸ ਵਿੱਚ ਲਿਖਿਆ ਤਿੰਨ ਮਹੀਨੇ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਸੰਗਤਾਂ ਵਿੱਚ ਉਪਦੇਸ਼ ਕਰਦੇ ਰਹੇ, ਸੰਗਤਾਂ ਨੂੰ ਤਾਰਦੇ ਰਹੇ, ਪਰ ਪਿਤਾ ਗੁਰਦੇਵ ਵੱਲੋਂ ਕੋਈ ਹੁਕਮ ਨਾ ਗਿਆ। ਸਤਿਗੁਰੂ ਮਹਾਰਾਜ ਨੇ ਇੱਕ ਚਿੱਠੀ ਲਿਖੀ ਜਿਹੜੀ ਮਾਝ ਦੀ ਰਾਗ ਵਿੱਚ ਲਿਖੀ ਹੋਈ ਹੈ, ਦਰਜ ਹੈ ਗੁਰੂ ਮਹਾਰਾਜ ਦੇ ਵਿੱਚ। ਚਿੱਠੀ ਲਿਖੀ ਆਪਣੇ ਪਿਤਾ ਵੱਲੇ ਤੇ ਕਾਸਤ ਨੂੰ ਦੇ ਕੇ ਚਿੱਠੀ ਕਹਿਣ ਲੱਗਾ, ਚਿੱਠੀ ਮੇਰੇ ਪਿਤਾ ਨੂੰ ਦੇ ਦਿਓ। ਕਾਸਤ ਲੈ ਕੇ ਚਿੱਠੀ ਅੰਮ੍ਰਿਤਸਰ ਦੀ ਧਰਤੀ ਤੇ ਆਇਆ। ਉਹ ਪਿਰਥੀਆ ਅੱਗੇ ਮਿਲ ਗਿਆ। ਜਦੋਂ ਕਾਸਤ ਨੇ ਪੁੱਛਿਆ ਤੇ ਪਿਰਥੀਆ ਕਹਿਣ ਲੱਗਾ, ਕੋਈ ਗੱਲ ਨਹੀਂ, ਚਿੱਠੀ ਮੈਨੂੰ ਦੇ ਦਿੱਤੀ ਜਾਵੇ, ਮੈਂ ਪਿਤਾ ਗੁਰਦੇਵ ਨੂੰ ਦੇ ਦੇਵਾਂਗਾ। ਉਹ ਚਿੱਠੀ ਦੇ ਕੇ ਵਾਪਸ ਚਲੇ ਗਿਆ, ਪਰ ਚਿੱਠੀ ਪਿਤਾ ਗੁਰਦੇਵ ਤੱਕ ਨਹੀਂ ਪਹੁੰਚੀ। ਦੂਸਰੀ ਚਿੱਠੀ ਗੁਰਦੇਵ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਨੇ ਫੇਰ ਲਿਖੀ ਉਹ ਵੀ ਚਿੱਠੀ ਪ੍ਰਿਥੀ ਚੰਦ ਨੇ ਰਸਤੇ ਵਿੱਚ ਲੈ ਲਈ। ਗੁਰੂ ਪਿਆਰਿਓ, ਹੁਣ ਗੁਰਦੇਵ ਪਿਤਾ ਨੇ ਤੀਸਰੀ ਚਿੱਠੀ ਲਿਖੀ ਤੇ ਤੀਸਰਾ ਅੰਕ ਪਾ ਕੇ ਕਾਸ਼ਤ ਨੂੰ ਪੱਕੀ ਕਰ ਦਿੱਤੀ। ਕਹਿਣ ਲੱਗਾ, ਮੇਰੇ ਪਿਤਾ ਤੋਂ ਬਿਨਾਂ ਰਸਤੇ ਵਿੱਚ ਕੋਈ ਵੀ ਮਿਲੇ ਇਹ ਚਿੱਠੀ ਨਹੀਂ ਦੇਣੀ, ਚਿੱਠੀ ਮੇਰੇ ਪਿਤਾ ਤੱਕ ਪਹੁੰਚਣੀ ਚਾਹੀਦੀ ਹੈ। ਲੈ ਕੇ ਚਿੱਠੀ ਕਾਸ਼ਤ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਾ, ਨਮਸਕਾਰ ਕਰਕੇ ਚਿੱਠੀ ਦਿੱਤੀ, ਉੱਤੇ ਤੀਸਰਾ ਅੰਕ ਪਿਆ ਹੋਇਆ ਸੀ। ਉਸੇ ਵੇਲੇ ਗੁਰਦੇਵ ਪਿਤਾ ਨੇ ਸਿੱਖਾਂ ਨੂੰ ਸੱਦ ਘੱਲਿਆ ਕਿ ਅਰਜਨ ਦੇਵ ਨੂੰ ਲਾਹੌਰ ਤੋਂ ਲਿਆਂਦਾ ਜਾਵੇ। ਪਿਤਾ ਦੇ ਦਰਬਾਰ ਵਿੱਚ ਆਇਆ, ਤਿੰਨ ਚਿੱਠੀਆਂ ਜਦੋਂ ਪਿਤਾ ਨੂੰ ਦੱਸੀਆਂ ਗਈਆਂ ਤੇ ਪ੍ਰਿਥੀ ਚੰਦ ਨੂੰ ਪੁੱਛਿਆ, ਭਾਈ ਪ੍ਰਿਥੀ ਚੰਦ, ਤੂੰ ਰਸਤੇ ਵਿੱਚ ਚਿੱਠੀਆਂ ਲੈ ਲਈਆਂ, ਉਹ ਚਿੱਠੀਆਂ ਕਿੱਥੇ ਨੇ? ਕਹਿਣ ਲੱਗਾ, ਪਿਤਾ ਜੀ ਆਹ ਚਿੱਠੀਆਂ ਦੀ ਗੱਲ ਕਰਦੇ ਹੋ, ਇਹ ਤੇ ਮੈਂ ਆਪ ਲਿਖੀਆਂ ਨੇ। ਚੌਥੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ ਪ੍ਰਿਥੀ ਚੰਦ, ਜੇ ਤੂੰ ਲਿਖੀਆਂ ਤੇ ਅਜੇ ਬਾਣੀ ਸੰਪੂਰਨ ਨਹੀਂ ਹੋਈ, ਤਿੰਨ ਅੰਕ ਨੇ, ਚੌਥਾ ਅੰਕ ਉਚਾਰ ਕਰਨਾ ਹੈ, ਸੰਗਤ ਵਿੱਚ ਖੜੋ ਕੇ ਉਚਾਰ ਦੇ, ਅਸੀਂ ਮੰਨ ਲਾਂਗੇ ਚਿੱਠੀਆਂ ਤੂੰ ਲਿਖੀਆਂ। ਗੁਰੂ ਪਿਆਰਿਓ, ਝੂਠ ਕਿੰਨਾ ਚਿਰ ਛਪਾਇਆ ਜਾ ਸਕਦਾ? ਪ੍ਰਿਥੀ ਨੂੰ ਕੁਝ ਨਾ ਲਿਖਣਾ ਆਇਆ। ਮਹਾਰਾਜ ਚੌਥੇ ਪਾਤਸ਼ਾਹ ਮਹਾਰਾਜ ਨੇ ਅਰਜਨ ਦੇਵ ਵੱਲੇ ਸਹਾਰਾ ਕੀਤਾ। ਸੰਗਤ ਵਿੱਚ ਖੜੋ ਕੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਹੜੇ ਉਸ ਟਾਈਮ ਅਰਜਨ ਦੇਵ ਸਨ, ਗੁਰੂ ਨਹੀਂ ਸਨ, ਉਹਨਾਂ ਨੇ ਚੌਥਾ ਅੰਕ ਉਚਾਰਨ ਕੀਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੇ ਪਾਇਆ, ਸੇਵ ਕਰੀ ਪਲ ਚਸਨ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ, ਹਉ ਘੋਲੀ ਜੀਓ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ ਰਹਾਓ। ਚੌਥਾ ਅੰਕ ਉਚਾਰਨ ਕਰ ਦਿੱਤਾ। ਗੁਰਦੇਵ ਪਿਤਾ ਨੇ ਉਸ ਵੇਲੇ ਹੁਕਮ ਕਰ ਦਿੱਤਾ, ਗੁਰਿਆਈ ਦਾ ਵਾਰਸ ਅਰਜਨ ਦੇਵ ਹੋਵੇਗਾ। ਪ੍ਰਿਥੀ ਚੰਦ ਸੜਨ ਜੋਗਾ ਰਹਿ ਗਿਆ। ਗੁਰਦੇਵ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਨਾਲ ਲੈ ਕੇ ਗੋਇੰਦਵਾਲ ਦੀ ਧਰਤੀ ਤੇ ਆਏ ਨੇ। ਗੋਇੰਦਵਾਲ ਦੀ ਧਰਤੀ ਤੇ ਚੌਥੇ ਪਾਤਸ਼ਾਹ ਮਹਾਰਾਜ ਨੇ ਸਰੀਰ ਛੱਡਿਆ। ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ ਕਿ ਗੁਰਿਆਈ ਦਾ ਤਿਲਕ ਇਹ ਅਰਜਨ ਦੇਵ ਨੂੰ ਦੇ ਦਿੱਤਾ ਜਾਵੇ। ਹੁਣ ਪ੍ਰਿਥੀ ਚੰਦ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਅਰਜਨ ਦੇਵ ਗੁਰਿਆਈ ਸਾਂਭਣ ਦੇ ਮਾਰੇ ਪਿਤਾ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗੋਇੰਦਵਾਲ ਦੀ ਧਰਤੀ ਤੇ। ਪਰ ਇਹਦਾ ਕਿਸੇ ਨੇ ਰੌਲਾ ਨਹੀਂ ਸੁਣਿਆ। ਹੁਣ ਜਦੋਂ ਗੁਰਿਆਈ ਦੀ ਪੱਗ ਬੰਨਣੀ ਸੀ, ਬਾਬਾ ਬੁੱਢਾ ਜੀ ਦੋ ਪੱਗਾਂ ਲੈ ਕੇ ਆਇਆ, ਇੱਕ ਪੁੱਤਰ ਪੁਰਖੀ, ਇੱਕ ਗੁਰਿਆਈ ਪੁਰਖੀ। ਪ੍ਰਿਥੀ ਚੰਦ ਨੂੰ ਪੁੱਤਰ ਵਾਲੀ ਪੱਗ ਦੇ ਦਿੱਤੀ ਗਈ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰਿਆਈ ਦੀ ਪੱਗ ਦੇਣ ਲੱਗੇ, ਉਹ ਵੀ ਪ੍ਰਿਥੀ ਚੰਦ ਨੇ ਖੋਹ ਲਈ। ਗੁਰੂ ਅਰਜਨ ਦੇਵ ਮਹਾਰਾਜ ਨੇ ਗਿਲਾ ਨਹੀਂ ਕੀਤਾ। ਹੁਣ ਪ੍ਰਿਥੀ ਚੰਦ ਗੁਰੂ ਘਰ ਦੇ ਨਾਲ ਈਰਖਾ ਕਰਨ ਲੱਗਾ। ਗੁਰੂ ਪਿਆਰਿਓ, ਆਈ ਗਈ ਸੰਗਤ ਦੀ ਭੇਟਾ ਰਸਤੇ ਵਿੱਚ ਰੋਕਣ ਲੱਗਾ, ਲੰਗਰ ਮਸਤਾਨਾ ਹੋਣ ਲੱਗਿਆ। ਗੁਰੂ ਅਰਜਨ ਦੇਵ ਮਹਾਰਾਜ ਦੇ ਸੇਵਕ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਆਦਿ ਸਿੱਖਾਂ ਨੇ ਸੰਗਤਾਂ ਨੂੰ ਪ੍ਰੇਰਿਤ ਕਰਕੇ ਗੁਰੂ ਘਰ ਵਿੱਚ ਲਿਆਉਣਾ ਸ਼ੁਰੂ ਕੀਤਾ। ਲੰਗਰ ਫਿਰ ਜਾਰੀ ਹੋਣ ਲੱਗੇ।
ਇੱਧਰ ਪ੍ਰਿਥੀ ਚੰਦ ਸਾੜੇ ਦੇ ਮਾਰੇ ਨੇ ਹੇਰ ਪਿੰਡ ਜਾ ਕੇ ਡੇਰਾ ਕੀਤਾ। ਹੇਰ ਪਿੰਡ ਜਾ ਕੇ ਇਹਨੇ ਭੱਠੇ ਲਾ ਦਿੱਤੇ। ਇਹ ਪਹੁੰਚਾ ਲਾਹੌਰ ਸੁਲੀ ਖਾਨ ਦੇ ਕੋਲ, ਦਸ ਹਜ਼ਾਰ ਰੁਪਈਆ ਰੋਜ਼ ਦਾ ਦੇਣਾ ਕਰਕੇ ਸੁਲੀ ਨੂੰ ਚਾੜ ਕੇ ਲੈ ਕੇ ਆਇਆ ਕਿ ਅਰਜਨ ਦੇਵ ਨੂੰ ਖਤਮ ਕਰ ਦਿੱਤਾ ਜਾਵੇ। ਗੁਰੂ ਪਿਆਰੋ, ਲੋਕ ਕਹਿੰਦੇ ਭਰਾ ਭਰਾ ਦੀ ਬਾਂਹ ਹੁੰਦੇ ਨੇ, ਪਰ ਜੇ ਭਰਾ ਨਾਲ ਭਰਾ ਦੀ ਵਿਗੜ ਜੇ ਤੇ ਇਹਦੇ ਨਾਲੋਂ ਵੱਡਾ ਦੁਸ਼ਮਣ ਵੀ ਕੋਈ ਨਹੀਂ ਹੋ ਸਕਦਾ। ਪ੍ਰਿਥੀ ਚੰਦ ਨੇ ਦਿਲ ਵਿੱਚ ਠਾਣ ਲਈ ਕਿ ਮੈਂ ਅਰਜਨ ਦੇਵ ਨੂੰ ਜੀਂਦਾ ਨਹੀਂ ਰਹਿਣ ਦੇਵਾਂਗਾ। ਗੁਰੂ ਕੇ ਪੁੱਤਰ ਨੇ ਦੋਵੇਂ, ਇਹ ਦੋਵੇਂ ਭਰਾ ਨੇ, ਵੱਡਾ ਭਰਾ ਛੋਟੇ ਨੂੰ ਮਾਰਨਾ ਚਾਹੁੰਦਾ। ਸੁਲੀ ਖਾਨ ਚੜ੍ਹ ਕੇ ਆਇਆ, ਜਦੋਂ ਭੱਠੇ ਵੇਖਣ ਵਾਸਤੇ ਹੇਰ ਪਿੰਡ ਰੁਕਿਆ, ਘੋੜਾ ਬੇਕਾਬੂ ਹੋਇਆ, ਭੱਠੇ ਤੇ ਚੜ੍ਹ ਗਿਆ ਤੇ ਸੁਲੀ ਖਾਨ ਸੜ ਕੇ ਸੁਆਹ ਹੋ ਗਿਆ। ਇਹਦੇ ਭਰਾ ਸੁਲਭੀ ਨੂੰ ਜਾ ਕੇ ਚੁੱਕਿਆ, ਤੇਰੇ ਭਰਾ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੀ ਤਾਕਤ ਵਿੱਦਿਆ ਦੇ ਨਾਲ ਖਤਮ ਕਰ ਦਿੱਤਾ। ਸੁਲਭੀ ਖਾਨ ਤਿਆਰ ਹੋਣ ਲੱਗਾ, ਪੇਟ ਵਿੱਚ ਸੂਲ ਹੋਇਆ, ਗੁਰੂ ਪਿਆਰਿਓ ਲਾਹੌਰ ਹੀ ਖਤਮ ਹੋ ਗਿਆ। ਸਤਿਗੁਰੂ ਮਹਾਰਾਜ ਤੱਕ ਕੋਈ ਪਹੁੰਚ ਕੇ ਨਾ ਆਇਆ। ਦੂਸਰੇ ਪਾਸੇ ਚੰਦੂ ਦੀਵਾਨ, ਜਿਹਦੀ ਲੜਕੀ ਜਵਾਨ ਸੀ, ਇਹਨੇ ਲਾਗੀਆਂ ਨੂੰ ਭੇਜਿਆ ਕਿ ਚੰਗਾ ਵਰ ਮੇਰੀ ਵਜ਼ੀਰੀ ਦੇ ਮੁਤਾਬਕ ਤੂੰ ਲੱਭ ਕੇ ਆਉਣਾ ਏ। ਉਦੋਂ ਗੁਰੂ ਪਿਆਰਿਓ ਲਾਗੀ ਮਹਿਰਾ ਤੇ ਨਾਈ ਜਾਇਆ ਕਰਦੇ ਸਨ, ਅੱਜ ਵਾਲਾ ਸਮਾਂ ਨਹੀਂ। ਇਹ ਲੱਭਦੇ ਲੱਭਾਉਂਦੇ ਕਈ ਜਗ੍ਹਾ ਤੇ ਪਹੁੰਚੇ, ਜਿੱਥੇ ਲੜਕਾ ਚੰਗਾ ਮਿਲਦਾ ਉੱਥੇ ਕਮਾਈ ਵਾਲਾ ਨਹੀਂ। ਇਹ ਪਹੁੰਚੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਮਹਾਰਾਜ ਦਾ ਲੱਗਾ ਦਰਬਾਰ, ਮੱਥਾ ਟੇਕਿਆ। ਸਤਿਗੁਰੂ ਮਹਾਰਾਜ ਦਾ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਮਣੇ ਬੈਠਾ। ਸਿੱਖਾਂ ਨੂੰ ਪੁੱਛਿਆ, ਇਹ ਬੱਚਾ ਕੌਣ ਹੈ? ਸੰਗਤਾਂ ਨੇ ਦੱਸਿਆ, ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਿਬਜ਼ਾਦੇ ਹਰਗੋਬਿੰਦ ਨੇ। ਉਸੇ ਵੇਲੇ ਪੰਚਮ ਪਾਤਸ਼ਾਹ ਮਹਾਰਾਜ ਦੇ ਕੋਲ ਪਹੁੰਚੇ ਨਾਈ ਤੇ ਮਹਿਰਾ, ਕਹਿਣ ਲੱਗੇ, ਮਹਾਰਾਜ ਜੇ ਤੁਹਾਡਾ ਹੁਕਮ ਹੋਵੇ ਤੇ ਚੰਦੂ ਦੀਵਾਨ ਦੀ ਲੜਕੀ ਦਾ ਰਿਸ਼ਤਾ ਤੁਹਾਡੇ ਸਾਹਿਬਜ਼ਾਦੇ ਨੂੰ ਕਰ ਦਈਏ। ਸਤਿਗੁਰੂ ਮਹਾਰਾਜ ਕਹਿੰਦੇ, ਜੀ ਆਇਆਂ, ਜੇ ਆਇਓ ਤਾਂ ਕਰ ਦਿਓ। ਹੁਣ ਇਹ ਹਾਂ ਕਰਕੇ ਪਹੁੰਚੇ ਨੇ ਲਾਹੌਰ, ਜਾ ਕੇ ਚੰਦੂ ਦੀਵਾਨ ਨੂੰ ਕਹਿਣ ਲੱਗੇ, ਤੇਰੀ ਲੜਕੀ ਵਾਸਤੇ ਅਸੀਂ ਰਿਸ਼ਤਾ ਲੱਭ ਆਏ ਹਾਂ। ਚੰਦੂ ਦੀਵਾਨ ਨੇ ਪੁੱਛਿਆ, ਕਿਹੜਾ? ਕਹਿਣ ਲੱਗੇ, ਦੁਨੀਆ ਦੇ ਮਾਲਕ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦਾ ਸਾਹਿਬਜ਼ਾਦਾ ਹਰਗੋਬਿੰਦ, ਉਹਨੂੰ ਤੁਹਾਡੀ ਸੁਪੁੱਤਰੀ ਦਾ ਰਿਸ਼ਤਾ ਕਰ ਆਏ ਆ। ਇਹਨੇ ਵਡਿਆਈ ਜਤਾਉਣ ਦੇ ਮਾਰੇ ਕਹਿ ਦਿੱਤਾ, ਉਹ ਚੁਬਾਰੇ ਦੀ ਇੱਟ ਇੱਕ ਮੋਰੀ ਵਿੱਚ ਲਾ ਦਿੱਤੀ, ਉਹ ਗੁਰੂ ਘਰ ਦੀਆਂ ਉਹ ਸੰਗਤਾਂ ਦੀਆਂ ਗਰਾਹੀਆਂ ਖਾਣ ਵਾਲਾ ਤੇ ਮੈਂ ਇੱਕ ਵਜ਼ੀਰ, ਤੁਹਾਨੂੰ ਸ਼ਰਮ ਨਾ ਆਈ? ਮੇਰੀ ਲੜਕੀ ਦਾ ਰਿਸ਼ਤਾ ਉੱਥੇ ਇੱਕ ਸਾਧੂ ਦੀ ਪੁੱਤਰ ਦੇ ਨਾਲ ਕਰ ਆਏ ਹੋ। ਇੱਥੇ ਸੰਗਤਾਂ ਨੇ ਸੁਣਿਆ ਚੰਦੂ ਦੀਵਾਨ ਦੇ ਬੋਲਾਂ ਨੂੰ, ਚਿੱਠੀ ਲਿਖੀ। ਇੱਧਰ ਚੰਦੂ ਦੀਵਾਨ ਦੇ ਲਾਗੀ ਆਏ ਨੇ ਸਤਿਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਨੂੰ ਰਿਸ਼ਤਾ ਕਰਨ ਵਾਸਤੇ। ਦੂਸਰੇ ਪਾਸੇ ਚਿੱਠੀ ਗੁਰੂ ਕੀ ਸੰਗਤ ਦੀ ਪਹੁੰਚ ਗਈ, ਲਾਹੌਰ ਦੀ ਸੰਗਤ ਦੀ। ਉਹਦੇ ਤੇ ਲਿਖਿਆ ਸੀ, ਪਾਤਸ਼ਾਹ।
ਜੇ ਸੰਗਤ ਦਾ ਹੁਕਮ ਤੁਸੀਂ ਮੰਨਦੇ ਹੋ ਤੇ ਚੰਦੂ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਨਹੀਂ ਲਿਆ ਜਾਵੇਗਾ। ਇਹ ਗੁਰੂ ਘਰ ਨੂੰ ਇੱਕ ਮੋਰੀ ਦੱਸਦਾ ਤੇ ਆਪਣੇ ਆਪ ਨੂੰ ਚੁਬਾਰਾ ਦੱਸਦਾ ਏ। ਸਤਿਗੁਰੂ ਮਹਾਰਾਜ ਨੇ ਚਿੱਠੀ ਵਾਚੀ, ਸੰਗਤ ਵਿੱਚ ਸੁਣਾਈ। ਉਹ ਨਾਈ ਤੇ ਮਹਿਰਾ ਆਏ ਨੇ ਸਗਨ ਲੈ ਕੇ। ਸਤਿਗੁਰੂ ਮਹਾਰਾਜ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਕਹਿਣ ਲੱਗੇ, ਭਾਈ ਸੰਗਤ ਨੇ ਕਹਿ ਦਿੱਤਾ ਤੇ ਸੰਗਤ ਦਾ ਹੁਕਮ ਸਾਡੇ ਸਿਰ ਮੱਥੇ, ਅਸੀਂ ਮੰਨਣ ਲਈ ਤਿਆਰ ਨਹੀਂ। ਉਹ ਵੱਡਾ ਤੇ ਵੱਡਿਆਂ ਨਾਲ ਮੱਥਾ ਲਾਵੇ, ਅਸੀਂ ਆਪ ਤੋਂ ਛੋਟਿਆਂ ਨਾਲ ਮੱਥਾ ਲਾ ਲਵਾਂਗੇ। ਚੰਦੂ ਦੀਵਾਨ ਵੀ ਸਤਿਗੁਰੂ ਮਹਾਰਾਜ ਨਾਲ ਈਰਖਾ ਕਰਦਾ ਸੀ। ਚੰਦੂ ਦੀਵਾਨ ਦੇ ਕੋਲ ਪਹੁੰਚਿਆ ਪ੍ਰਿਥੀ ਚੰਦ, ਇੱਕ ਭਗਤ ਕਾਹਨਾ, ਇਹ ਤਿੰਨ ਜਾਣੇ ਰਲ ਕੇ ਜਹਾਂਗੀਰ ਬਾਦਸ਼ਾਹ ਦੇ ਕੋਲ ਪਹੁੰਚੇ ਨੇ। ਜਾ ਕੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰਨੇ ਸ਼ੁਰੂ ਕੀਤੇ। ਕਹਿਣ ਲੱਗੇ, ਬਾਦਸ਼ਾਹ, ਜਿਹੜਾ ਅਰਜਨ ਦੇਵ ਅੰਮ੍ਰਿਤਸਰ ਦੀ ਧਰਤੀ ਤੇ ਬੈਠਾ ਨਾ, ਉਹ ਉਹਨਾਂ ਨੇ ਇੱਕ ਬਾਣੀ ਦਾ ਜਹਾਜ਼ ਬਣਾਇਆ ਜਿਹਨੂੰ ਕਹਿੰਦਾ ਬਾਣੀ ਦਾ ਜਹਾਜ਼। ਉਹਦੇ ਵਿੱਚ ਮੁਸਲਮਾਨ ਦੀ ਸਿਫਤ ਨਹੀਂ ਲਿਖੀ, ਮੁਸਲਮਾਨ ਨੂੰ ਮਾੜਾ ਦੱਸਿਆ ਗਿਆ। ਆ ਪ੍ਰਿਥੀ ਚੰਦ ਦਾ ਗੁਰਤਾ ਗੱਦੀ ਤੇ ਹੱਕ ਸੀ, ਉਹਨਾਂ ਧੱਕੇ ਨਾਲ ਸਾਂਭ ਲਿਆ ਤੇ ਮੇਰੀ ਲੜਕੀ ਦਾ ਰਿਸ਼ਤਾ ਉਹਨਾਂ ਨਾ ਕਰ ਦਿੱਤੀ, ਕਹਿੰਦੇ ਨਹੀਂ ਲੈਣਾ। ਤੇ ਤੁਹਾਨੂੰ ਵੀ ਮਾੜਾ ਦੱਸਦਾ, ਤੁਹਾਡਾ ਪੁੱਤਰ ਖੁਸਰੋ ਜਦੋਂ ਬਗਾਵਤ ਕਰਕੇ ਗੋਇੰਦਵਾਲ ਦੀ ਧਰਤੀ ਤੇ ਪਹੁੰਚਿਆ ਸੀ, ਉਹਨਾਂ ਨੇ ਕੋਲ ਬਹਾ ਕੇ ਉਹਨੂੰ ਲੰਗਰ ਛਕਾਇਆ, ਪੈਸੇ ਦਿੱਤੇ ਤੇ ਗੁਰਿਆਈ ਦਾ ਤਿਲਕ ਲਾਇਆ। ਕੰਨਾਂ ਦੇ ਕੱਚੇ ਬਾਦਸ਼ਾਹ, ਅੱਖਾਂ ਦੇ ਅੰਨ੍ਹੇ ਬਾਦਸ਼ਾਹ ਨੇ ਚਿੱਠੀ ਲਿਖੀ ਚੰਦੂ ਦੀਵਾਨ ਤੇ ਪ੍ਰਿਥੀ ਦੀਆਂ ਗੱਲਾਂ ਵਿੱਚ ਆ ਕੇ ਪੰਚਮ ਪਾਤਸ਼ਾਹ ਵੱਲੇ। ਉਹ ਲੈ ਕੇ ਚਿੱਠੀ, ਉਹਨਾਂ ਦਾ ਹੰਕਾਰਾ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਿਆ ਤੇ ਤੇ ਲਿਖਿਆ ਸੀ, ਮਹਾਰਾਜ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡੇ ਨਾਲ ਕੁਝ ਚੰਦ ਗੱਲਾਂ ਕਰਨੀਆਂ ਨੇ। ਜੇ ਤੇ ਆਹ ਗੱਲਾਂ ਤੁਸੀਂ ਮੰਨ ਲਓ ਤੇ ਠੀਕ ਹੈ, ਨਹੀਂ ਤੇ ਦੋ ਲੱਖ ਰੁਪਈਆ ਜੁਰਮਾਨਾ ਸਰਕਾਰ ਵਜੋਂ ਤੁਹਾਨੂੰ ਕੀਤਾ ਜਾਂਦਾ, ਉਹ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਕਰਨਾ ਪਵੇਗਾ। ਸਤਿਗੁਰੂ ਮਹਾਰਾਜ ਨੇ ਚਿੱਠੀ ਵਾਚੀ, ਸੰਗਤ ਨੂੰ ਸੁਣਾਈ। ਹਰਗੋਬਿੰਦ ਨੂੰ ਕੋਲ ਸੱਦ ਕੇ ਹੁਕਮ ਕੀਤਾ, ਬੇਟਾ ਜ਼ਾਲਮ ਸਰਕਾਰ ਪ੍ਰੇਮ ਨਾਲ ਮੰਨਣ ਵਾਲੀ ਨਹੀਂ। ਪਹਿਲੇ ਗੁਰੂ ਨਾਨਕ ਤੋਂ ਲੈ ਕੇ ਚੌਥੇ ਪਾਤਸ਼ਾਹ ਤੱਕ ਸ਼ਾਂਤਮਈ ਜੰਗ ਸਰਕਾਰ ਨਾਲ ਹੁੰਦੇ ਆਏ ਤੇ ਅਸੀਂ ਚੱਲੇ ਆਂ ਲਾਹੌਰ, ਸ਼ਾਂਤਮਈ ਸ਼ਹੀਦੀ ਦਿਆਂਗੇ। ਜੇ ਪਾਪੀ ਦਿਲ ਨਾ ਪਸੀਜਿਆ ਤੇ ਯਾਦ ਰੱਖੀ ਬੇਟਾ, ਫਿਰ ਤਲਵਾਰ ਚੁੱਕਣੀ ਪਵੇਗੀ। ਓਨਾ ਚਿਰ ਜ਼ਾਲਮ ਨਾਲ ਲੜਦਾ ਰਹਿਣਾ ਜਿੰਨਾ ਚਿਰ ਜਾਂ ਤੇ ਜ਼ੁਲਮ ਨਾ ਖਤਮ ਹੋ ਜਾਏ ਜਾਂ ਜ਼ਾਲਮ ਨਾ ਖਤਮ ਹੋ ਜਾਏ। ਪੰਚਮ ਪਾਤਸ਼ਾਹ ਮਹਾਰਾਜ ਹੋਏ ਨੇ ਤਿਆਰ, ਸੰਗਤਾਂ ਵਿਰਾਗ ਵਿੱਚ ਆਈਆਂ, ਅੱਖਾਂ 'ਚੋਂ ਹੰਝੂ ਆ ਰਹੇ ਨੇ। ਸਤਿਗੁਰੂ ਮਹਾਰਾਜ ਫੇਰ ਕਦੋਂ ਮਿਲੋਗੇ? ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਲਾਹੌਰ ਜਾਵਾਂਗੇ, ਸੀਸ ਦਾ ਬਲੀਦਾਨ ਦੇ ਦੇਵਾਂਗੇ ਤੇ ਜ਼ਾਲਮ ਦੀ ਜੜ ਜੜ੍ਹਾਂ ਤੋਂ ਪੁੱਟ ਦੇਵਾਂਗੇ। ਜਿਸ ਤਰ੍ਹਾਂ ਪੰਚਮ ਪਾਤਸ਼ਾਹ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੋਂ ਲਾਹੌਰ ਨੂੰ ਜਾਣ ਵੇਲੇ ਸਿੰਘਾਂ ਨੂੰ ਸੰਬੋਧਨ ਕਰਕੇ ਉਪਦੇਸ਼ ਦੇ ਰਹੇ ਨੇ KAVISHRI jatha ਹੇ ਐ।
ਕੀਤੀ ਆ ਸਿੰਘਾਂ ਨੇ ਜਦੋਂ ਅਰਜੋਈ ਜੀ, ਹੋ ਕੇ ਤੇਨ ਸੰਗਤਾਂ, ਕਤਲਾਬਪੁਰ ਨੂੰ ਤਿਆਰੀ ਹੋਈ ਜੀ, ਗੁਰਾਂ ਨੂੰ ਕਹਿਣ ਸੰਗਤਾਂ।
ਹੋ ਕਹਿੰਦੇ ਬਾਦਸ਼ਾਹੀ ਨੂੰ ਅਸਾਂ ਨੇ ਕੱਟਣਾ ਨੀਹਾਂ ਨੂੰ ਕਾਲ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਹੋ ਕੀਤੀ ਆ ਸਿੰਘਾਂ ਨੇ ਜਦੋਂ ਅਰਜੋਈ ਜੀ, ਹੋ ਕੇ ਤੇਨ ਸੰਗਤਾਂ, ਕਤਲਾਬਪੁਰ ਨੂੰ ਤਿਆਰੀ ਹੋਈ ਜੀ, ਗੁਰਾਂ ਨੂੰ ਕਹਿਣ ਸੰਗਤਾਂ।
ਓ ਕਹਿੰਦੇ ਬਾਦਸ਼ਾਹੀ ਨੂੰ ਅਸਾਂ ਨੇ ਕੱਟਣਾ ਨੀਹਾਂ ਨੂੰ ਕਾਲ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਓ ਉੱਚੀ ਹਸਤੀ ਦਾ ਸੀਸ ਹੋਰ ਹੋਣਾ ਹੈ, ਕੁਰਬਾਨੀ ਸਾਡੀ ਨੇ। ਅੱਠਵਾਂ ਤੇ ਨੌਵਾਂ, ਅੱਠਵਾਂ ਤੇ ਨੌਵਾਂ ਗੁਰੂ ਵੀ ਬਚਾਉਣਾ ਹੈ, ਜ਼ੁਲਮੀ ਤੇਗ ਡਾਢੀ ਨੇ।
ਚੌਹਾਂ ਸਾਹਿਬਜ਼ਾਦਿਆਂ ਦਾ ਸੀਸ ਕੱਟਣਾ ਨਾਲ ਤਲਵਾਰ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਹੋ ਚੰਦੂ ਪਾਪੀ ਅਸਾਂ ਦੀ ਸਤਾਲੂ ਜਿੰਦ ਨੂੰ, ਚੰਦੂ ਪਾਪੀ ਅਸਾਂ ਦੀ ਸਤਾਲੂ ਜਿੰਦ ਨੂੰ, ਨਹੀਂ ਮੈਨੂੰ ਟੈਗ ਹੈ, ਆਪੇ ਲੈ ਲੂ ਬਦਲਾ ਹਰੀ ਗੋਬਿੰਦ ਜੀ, ਲਾਲ ਮੇਰਾ ਲੈਕ ਹੈ।
ਓ ਦੁਨੀਆ ਦੇ ਵਿੱਚੋਂ ਇਹੀ ਲਾਹਾ ਖੱਟਣਾ ਅਵਤਾਰ ਧਾਰ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਹੋ ਸਾਹਿਬਜ਼ਾਦਾ ਢਾਂਗ ਪਾ ਦੂ ਲੈ ਜਹਾਨ ਚ, ਮੁਗਲਾਂ ਨੂੰ ਰੋੜ ਦੂ, ਗੱਜੂ ਮੱਗ ਮਰਗ ਬਣ ਕੇ ਜਹਾਨ ਚ, ਸ਼ਾਂਤ ਮੈਨੂੰ ਤੋੜ ਦੂ।
ਇਹੋ ਤੁਹਾਡਾ ਗੁਰੂ ਤੁਸੀਂ ਇਹਨੂੰ ਮੰਨਣਾ ਆਖ ਦੇ ਉਚਾਰ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਹੋ ਪੈਸੇ ਪੰਜ ਤੇਨ ਤੇਲ ਹੈ ਮਗਾ ਲਿਆ, ਨਾਲ ਗਿਆ ਬਿੰਦ ਨੂੰ, ਰੱਖ ਕੇ ਮੂਰੇ ਤੇ ਸੀਸ ਨੂੰ ਨਵਾ ਦਿੱਤਾ ਸੀ ਹਰ ਗੋਬਿੰਦ ਨੂੰ।
ਮੀਰੀ ਪੀਰੀ ਦੀਆਂ ਦੋਵੇਂ ਤੇਗਾਂ ਡੱਟਣਾ ਚਪਾਲੀਆਂ ਸ਼ਿੰਗਾਰ ਕੇ, ਰਾਜ ਹੈ ਮਲੇਸ਼ਾਂ ਦਾ ਜਿਹੜਾ ਚੋਂ ਪੱਟਣਾ ਲਾਹੌਰ ਸੀਸ ਵਾਰ ਕੇ।
ਹੋ ਤੁਰ ਪਏ ਨੇ ਪੰਜੇ ਸਿੰਘ ਗੁਰੂ ਪਾਸ ਤੁਰ ਪਏ ਨੇ ਪੰਜੇ ਗੁਰੂ ਸਿੰਘ ਪਾਸ ਲੈ, ਅੰਮ੍ਰਿਤ ਵੇਲਾ ਸੀ। ਰੋਵਦੀ ਸੰਗਤ, ਰੋਵਦੀ ਸੰਗਤ ਹੋਏ ਕੇ ਉਦਾਸ ਹੈ, ਆਖਰ ਜੋ ਮੇਲਾ ਸੀ।
ਕਰਤਾਰ ਸਿੰਘਾ ਜੱਗ ਪਾਪਾਂ ਦਾ ਪਲੱਠਾ ਹੈ, ਲਹੂ ਦੀ ਬੂੰਦ ਡਾਰ ਕੇ। ਰਾਜ ਹੈ ਮਲੇਸ਼ਾਂ ਦਾ ਜੜ੍ਹਾਂ ਚ ਪੱਟਣਾ, ਲਾਹੌਰ ਸੀਸ ਵਾਰ ਕੇ। ਰਾਜ ਹੈ ਮਲੇਸ਼ਾਂ ਦਾ ਜੜ੍ਹਾਂ ਚੋਂ ਪੱਟਣਾ, ਲਾਹੌਰ ਸੀਸ ਵਾਰ ਕੇ।
ਕਵੀ ਕਹਿੰਦਾ ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਮਿਲਦੇ ਮੌਤ ਨੂੰ ਗਲੀ ਜੋ ਹਾਰ ਪਾ ਕੇ ਜ਼ਿੰਦਗੀ ਵਿੱਚ ਨਾ ਉਹਨਾਂ ਦੇ ਹਾਰ ਵੇਖੀ, ਜਿਹਦੀ ਝੋਲੀ ਸ਼ਹੀਦਾਂ ਦੇ ਫੁੱਲ ਬਹੁਤੇ ਉਸੇ ਕੌਮ ਦੇ ਬਾਗੀ ਬਹਾਰ ਵੇਖੀ। ਧੰਨ ਹਨ ਪੰਚਮ ਪਾਤਸ਼ਾਹ ਮਹਾਰਾਜ, ਆਪ ਮੌਤ ਵਰਨ ਵਾਸਤੇ ਅੰਮ੍ਰਿਤਸਰ ਦੀ ਧਰਤੀ ਤੋਂ ਲਾਹੌਰ ਵੱਲ ਰਵਾਨਾ ਹੋਏ ਨੇ। ਸੰਗਤਾਂ ਉਦਾਸ ਹੋਈਆਂ ਨੇ, ਅੱਖਾਂ ਚੋਂ ਨੀਰ ਡੋਲਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸਾਡਾ ਪੁੱਤਰ ਹਰਗੋਬਿੰਦ, ਇਹਨੂੰ ਸਾਡਾ ਹੀ ਰੂਪ ਸਮਝਣਾ। ਅਸੀਂ ਹੁਣ ਲਾਹੌਰ ਚੱਲੇ ਹਾਂ, ਜਹਾਂਗੀਰ ਪਾਤਸ਼ਾਹ ਦੀ ਚਿੱਠੀ ਆਈ, ਜੇ ਨਾ ਪਹੁੰਚੇ ਤੇ ਉਹ ਸੋਚੇਗਾ ਕਿ ਪੰਚਮ ਪਾਤਸ਼ਾਹ ਮਹਾਰਾਜ ਮਰਨੋਂ ਡਰਦਾ ਹੈ। ਬਾਬਾ ਕਬੀਰ ਕਹਿੰਦਾ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਸਤਿਗੁਰੂ ਮਹਾਰਾਜ ਆਪ ਅੰਮ੍ਰਿਤਸਰ ਦੀ ਧਰਤੀ ਤੋਂ ਪੰਜਾਂ ਸਿੱਖਾਂ ਦੇ ਨਾਲ ਤਿਆਰ ਹੋਏ ਨੇ। ਸਿੱਖ ਕਿਹੜੇ ਨੇ? ਬਾਬਾ ਬਿਧੀ ਚੰਦ ਜੀ, ਬਾਬਾ ਪੈੜਾ ਜੀ, ਬਾਬਾ ਪੋਖਾ ਜੀ, ਬਾਬਾ ਬੁੱਢਾ ਜੀ ਆਦਿ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਪੰਚਮ ਪਾਤਸ਼ਾਹ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੋਂ ਰਵਾਨਾ ਹੋਏ ਨੇ। ਚੱਲਦੇ ਹੋਏ ਸਤਿਗੁਰੂ ਮਹਾਰਾਜ ਲਾਹੌਰ ਦੀ ਧਰਤੀ ਤੇ ਪਹੁੰਚੇ ਨੇ ਸਿੱਧੂ ਜੱਟ ਦੇ ਘਰ। ਸਤਿਗੁਰੂ ਮਹਾਰਾਜ ਸਿੱਧੂ ਜੱਟ ਦੇ ਘਰ ਜਦੋਂ ਪਹੁੰਚੇ ਨਾ, ਸਿੱਧੂ ਜੱਟ ਮਨ ਹੀ ਮਨ ਇੰਨਾ ਖੁਸ਼ ਹੋਇਆ, ਦੁਨੀਆ ਨੂੰ ਤਾਰਨ ਹਾਰੇ ਸਤਿਗੁਰੂ ਮਹਾਰਾਜ ਗਰੀਬ ਦੇ ਘਰ ਨੂੰ ਭਾਗ ਲਾਉਣ ਵਾਸਤੇ ਆ ਗਏ ਨੇ, ਹੁਣ ਮੈਂ ਰੱਜ ਕੇ ਸੇਵਾ ਕਰਾਂਗਾ। ਸੰਗਤਾਂ ਆ ਰਹੀਆਂ ਨੇ, ਸਤਿਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਦੀਆਂ ਨੇ, ਮੱਥਾ ਟੇਕਦੀਆਂ ਨੇ। ਇੱਧਰ ਕਿਸੇ ਨੇ ਜਾ ਕੇ ਜਹਾਂਗੀਰ ਬਾਦਸ਼ਾਹ ਨੂੰ ਦੱਸਿਆ, ਕਹਿੰਦੇ ਬਾਦਸ਼ਾਹ ਅੱਗੇ ਤੇ ਸਤਿਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਮੱਥੇ ਟਿਕਵਾਉਂਦਾ ਸੀ ਨਾ, ਅੱਜ ਤੇ ਲਾਹੌਰ ਤੇਰੀ ਬਾਦਸ਼ਾਹੀ ਦੇ ਵਿੱਚ ਆ ਕੇ ਵੀ ਮੱਥੇ ਟਿਕਾਉਣ ਲੱਗ ਗਿਆ, ਜਾ ਕੇ ਤਾਂ ਵੇਖੋ। ਉਸੇ ਕੋ ਉਸੇ ਵੇਲੇ ਜਹਾਂਗੀਰ ਬਾਦਸ਼ਾਹ ਨੇ ਵਜ਼ੀਰ ਖਾਨ ਨੂੰ ਕੋਲ ਸੱਦਿਆ, ਹੁਕਮ ਦਿੱਤਾ ਹੁਣੇ ਹੀ ਪੰਚਮ ਪਾਤਸ਼ਾਹ ਮਹਾਰਾਜ ਨੂੰ ਸੱਦ ਕੇ ਲਿਆਂਦਾ ਜਾਵੇ। ਵਜ਼ੀਰ ਖਾਨ ਸਤਿਗੁਰੂ ਮਹਾਰਾਜ ਦੇ ਚਰਨਾਂ ਦਾ ਭੌਰਾ ਸੀ, ਗੁਰੂ ਪਿਆਰਿਓ ਚਰਨਾਂ ਦਾ ਭੌਰਾ ਸੀ, ਪਰ ਬਾਦਸ਼ਾਹ ਦਾ ਹੁਕਮ ਜਾ ਕੇ ਸਤਿਗੁਰੂ ਮਹਾਰਾਜ ਨੂੰ ਦੱਸਿਆ, ਕਹਿਣ ਲੱਗਾ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਨੂੰ ਜਹਾਂਗੀਰ ਬਾਦਸ਼ਾਹ ਯਾਦ ਕਰਦੇ ਨੇ, ਕਹਿੰਦੇ ਛੇਤੀ ਆਓ। ਸਤਿਗੁਰੂ ਮਹਾਰਾਜ ਪੰਚਮ ਪਾਤਸ਼ਾਹ ਮਹਾਰਾਜ ਸਿੱਧੂ ਜੱਟ ਦੇ ਘਰੋਂ ਜਹਾਂਗੀਰ ਦੇ ਦਰਬਾਰ ਵਿੱਚ ਪਹੁੰਚੇ ਨੇ। ਜਾ ਕੇ ਜਹਾਂਗੀਰ ਬਾਦਸ਼ਾਹ ਨੇ ਆਪਣੇ ਮੁਰਸ਼ਿਦ ਵਾਲੀ, ਆਪਣੇ ਗੁਰੂ ਵਾਲੀ ਚੰਦਨ ਦੀ ਚੌਂਕੀ ਡਾਹੀ, ਉੱਤੇ ਸਤਿਗੁਰੂ ਮਹਾਰਾਜ ਨੂੰ ਬਿਠਾਇਆ, ਬੜੇ ਆਦਰ ਸਤਿਕਾਰ ਦੇ ਨਾਲ ਸੇਵਾ ਕੀਤੀ ਤੇ ਕਹਿਣ ਲੱਗਾ, ਮਹਾਰਾਜ ਤੁਹਾਡੇ ਨਾਲ ਕੁਝ ਬਚਨ ਬਿਲਾਸ ਕਰਨੇ ਨੇ। ਸਤਿਗੁਰੂ ਮਹਾਰਾਜ ਕਹਿੰਦੇ, ਬਾਦਸ਼ਾਹ, ਅੰਮ੍ਰਿਤਸਰ ਦੀ ਧਰਤੀ ਤੋਂ ਚੱਲ ਕੇ ਤੁਹਾਡੇ ਨਾਲ ਬਚਨ ਬਿਲਾਸ ਕਰਨ ਵਾਸਤੇ ਤੇ ਆਏ ਆ, ਕਰੋ ਕਿਹੜੇ ਕਰਨੇ ਨੇ? ਜਹਾਂਗੀਰ ਬਾਦਸ਼ਾਹ ਨੇ ਪਹਿਲਾ ਬਚਨ ਸਤਿਗੁਰੂ ਮਹਾਰਾਜ ਤੇ ਜਿਹੜਾ ਕੀਤਾ, ਕਹਿਣ ਲੱਗਾ, ਮਹਾਰਾਜ ਮੇਰਾ ਪੁੱਤਰ ਖੁਸਰੋ ਜਦੋਂ ਭੱਜਾ ਸੀ ਬਗਾਵਤ ਕਰਕੇ, ਉਹ ਇੱਥੋਂ ਚੱਲਦਾ ਹੋਇਆ ਗੋਇੰਦਵਾਲ ਦੀ ਧਰਤੀ ਤੇ ਪਹੁੰਚਾ, ਤੁਸਾਂ ਉਹਨੂੰ ਕੋਲ ਬਿਠਾ ਕੇ ਲੰਗਰ ਛਕਾਇਆ, ਤੁਰਨ ਲੱਗੇ ਨੂੰ ਮਾਇਆ ਦਿੱਤੀ ਤੇ ਗੁਰਿਆਈ ਦਾ ਤਿਲਕ ਦਿੱਤਾ ਕਿ ਤੁਸਾਂ ਇਹ ਕਿਹਾ ਸੀ ਇੱਕ ਦਿਨ ਪਿਤਾ ਦੀ ਗੱਦੀ ਦਾ ਮਾਲਕ ਤੂੰ ਬਣੇਗਾ। ਉਹਦੇ ਵਿੱਚ ਸਰਕਾਰ ਨੇ ਤੁਹਾਨੂੰ ਦੋ ਲੱਖ ਰੁਪਈਆ ਜੁਰਮਾਨਾ ਲਿਖਿਆ, ਦੋ ਲੱਖ ਉਹ ਜਮ੍ਹਾਂ ਕਰ ਦਿਓ ਸਰਕਾਰੀ ਖਜ਼ਾਨੇ ਵਿੱਚ। ਸਤਿਗੁਰੂ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਉਹ ਜਹਾਂਗੀਰ ਬਾਦਸ਼ਾਹ, ਇਹ ਗੁਰੂ ਘਰ ਹੈ, ਗੁਰੂ ਨਾਨਕ ਦਾ ਦਰ ਹੈ, ਇੱਥੇ ਜੈਨੀ ਆਵੇ, ਬੋਧੀ ਆਵੇ, ਖੱਤਰੀ ਆਵੇ, ਮੁਸਲਮਾਨ ਆਵੇ, ਸਿੱਖ ਆਏ, ਈਸਾਈ ਆਵੇ, ਉਹ ਲੰਗਰ ਛਕ ਸਕਦਾ ਏ। ਇਹ ਗੁਰੂ ਘਰ ਦਾ ਗੁਰੂ ਘਰ ਹੈ, ਗੁਰੂ ਨਾਨਕ ਦਾ ਘਰ ਹੈ, ਇੱਥੇ ਕਿਸੇ ਨੂੰ ਮਨਾਹੀ ਨਹੀਂ। ਜਿਹੜੀ ਗੱਲ ਤੂੰ ਕਹੀ ਨਾ ਪੈਸਿਆਂ ਵਾਲੀ, ਗੁਰੂ ਨਾਨਕ ਦੇ ਘਰ ਵਿੱਚੋਂ ਕਿਸੇ ਨੂੰ ਪੈਸਾ ਨਹੀਂ ਦਿੱਤਾ ਜਾਂਦਾ, ਇਹ ਗੁਰੂ ਘਰ 'ਚ ਲੱਗਦਾ ਏ। ਸਤਿਗੁਰੂ ਮਹਾਰਾਜ ਨੂੰ ਜਹਾਂਗੀਰ ਬਾਦਸ਼ਾਹ ਕਹਿੰਦਾ, ਮਹਾਰਾਜ ਦੂਸਰੀ ਗੱਲ ਜਿਹੜਾ ਤੁਸੀਂ ਲਿਖਿਆ ਬਾਣੀ ਦਾ ਜਹਾਜ਼ ਜਿਹਨੂੰ ਕਹਿੰਦੇ ਹੋ, ਬਾਣੀ ਦਾ ਜਹਾਜ਼ ਸੰਗਤਾਂ ਨੂੰ ਤਾਰਨ ਵਾਸਤੇ ਆਇਆ, ਜਿਹੜਾ ਗੁਰੂ ਗ੍ਰੰਥ ਸਾਹਿਬ ਬਣਾਇਆ, ਇਹਦੇ ਵਿੱਚ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਦੋ ਸ਼ਬਦ ਪਾ ਰਹੇ ਹੋ, ਬਾਕੀ ਗੱਲਾਂ ਤੁਹਾਡੀਆਂ ਮਾਫ ਕਰ ਦਿੱਤੀਆਂ ਜਾਣਗੀਆਂ। ਸਤਿਗੁਰੂ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਉਹ ਬਾਦਸ਼ਾਹ, ਇਹ ਸਾਡੀ ਬਾਣੀ ਨਹੀਂ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਅਕਾਲ ਪੁਰਖ ਦੀ ਬਾਣੀ ਹੈ, ਧੁਰ ਤੋਂ ਆਈ ਹੈ, ਇਹਦੇ ਵਿੱਚ ਇੱਕ ਅੱਖਰ ਪਾਇਆ ਨਹੀਂ ਜਾਂਦਾ ਤੇ ਇੱਕ ਅੱਖਰ ਕੱਢ ਨਹੀਂ ਸਕਦੇ। ਅਸੀਂ ਕਿਸੇ ਨੂੰ ਮਾੜਾ ਨਹੀਂ ਕਿਹਾ, ਇਹ ਅਕਾਲ ਪੁਰਖ ਨੇ ਜਿਹੜੀ ਧੁਰ ਕੀ ਬਾਣੀ ਪਾਈ ਉਹ ਲਿਖ ਦਿੱਤੀ ਗਈ। ਫਿਰ ਜਹਾਂਗੀਰ ਬਾਦਸ਼ਾਹ ਨੇ ਤੀਜਾ ਸਵਾਲ ਸਤਿਗੁਰੂ ਮਹਾਰਾਜ ਤੇ ਕੀਤਾ, ਕਹਿਣ ਲੱਗਾ, ਮਹਾਰਾਜ ਗੱਦੀ ਤੇ ਹੱਕ ਪ੍ਰਿਥੀ ਚੰਦ ਦਾ ਸੀ, ਤੁਸੀਂ ਧੱਕੇ ਨਾਲ ਖੋਹ ਲਿਆ, ਪ੍ਰਿਥੀ ਚੰਦ ਨੂੰ ਗੁਰਿਆਈ ਦੇ ਦਿੱਤੀ ਜਾਵੇ। ਸਤਿਗੁਰੂ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਉਹ ਬਾਦਸ਼ਾਹ, ਕਿਹਦੀਆਂ ਗੱਲਾਂ ਗੁਰਿਆਈ ਦੀਆਂ ਤੇ ਕਿਹਨੇ ਧੱਕੇ ਨਾਲ ਖੋਹਿਆ? ਪਿਤਾ ਪੁਰਖੀ ਗੱਦੀ ਹੈ, ਪਿਤਾ ਜਿਹਨੂੰ ਚਾਹਵੇ ਆਪਣੀ ਜਾਇਦਾਦ ਦੇ ਦੇਵੇ, ਜੀਂਦਾ ਜੀਂਦਾ ਕੋਈ ਧੱਕੇ ਨਾਲ ਨਹੀਂ ਲੈ ਸਕਦਾ। ਪਿਤਾ ਨੇ ਗੁਰਿਆਈ ਸਾਨੂੰ ਦਿੱਤੀ ਤੇ ਅਸੀਂ ਗੁਰਿਆਈ ਕਰ ਰਹੇ ਹਾਂ। ਚੰਦੂ ਦੀਵਾਨ ਦੀ ਲੜਕੀ, ਫਿਰ ਜਹਾਂਗੀਰ ਨੇ ਸਵਾਲ ਕੀਤਾ, ਕਹਿਣ ਲੱਗਾ, ਚੰਦੂ ਦੀਵਾਨ ਦੀ ਲੜਕੀ, ਉਹਦਾ ਰਿਸ਼ਤਾ ਤੇ ਪ੍ਰਵਾਨ ਕਰਨਾ ਹੀ ਪਵੇਗਾ, ਉਹ ਅਜੇ ਤੱਕ ਕੁਆਰੀ ਘਰ ਵਿੱਚ ਬੈਠੀ ਹੈ। ਸਤਿਗੁਰੂ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਬਾਦਸ਼ਾਹ ਤੂੰ ਜੋ ਕਰਨਾ ਕਰ ਲੈ, ਚੰਦੂ ਦੀਵਾਨ ਨੇ ਜੋ ਕਰਨਾ ਕਰ ਲੈ, ਸਾਨੂੰ ਸੰਗਤ ਨੇ ਲਿਖ ਕੇ ਕਹਿ ਦਿੱਤਾ ਕਿ ਇਸ ਹੰਕਾਰੀ ਦਾ ਰਿਸ਼ਤਾ ਨਹੀਂ ਲਿਆ ਜਾਵੇਗਾ, ਤੇ ਸੰਗਤ ਦਾ ਹੁਕਮ ਅਸੀਂ ਸਿਰ ਮੱਥੇ ਤੇ ਮੰਨਦੇ ਹਾਂ। ਸੰਗਤ ਦਾ ਹਿੱਸਾ ਸਾਡੇ ਤੋਂ ਇੱਕ ਉੱਚਾ ਇੱਕੀ ਦਰਜੇ ਹੈ, ਗੁਰੂ ਵੀਹ ਦਰਜੇ ਤੇ ਸੰਗਤ ਇੱਕੀ ਦਰਜੇ। ਗੁਰੂ ਪਿਆਰਿਓ, ਜਦੋਂ ਪੰਚਮ ਪਾਤਸ਼ਾਹ ਮਹਾਰਾਜ ਲਾਹੌਰ ਗਏ ਸੀ ਨਾ, ਤੇ ਤੁਸੀਂ ਸੁਣਿਆ ਏ ਇੱਕ ਭੱਠੇ ਲਾਏ ਸੀ ਗੁਰੂ ਕੇ ਪਿਆਰੇ ਨੇ, ਤੇ ਸਤਿਗੁਰੂ ਮਹਾਰਾਜ ਅਰਦਾਸ ਕਰਦੇ ਸੀ ਇਹਦੇ ਪੱਕੇ ਬੁੱਧੂ ਦੇ ਪੱਕੇ ਪੱਠੇ ਹੋ ਜਾਣ। ਤੇ ਲੱਖੂ ਗੁਰੂ ਕਾ ਸਿੱਖ ਬਾਹਰ ਬੈਠਾ ਸੀ, ਉਹਨੇ ਕੁੰਡਾ ਖੜਕਾਇਆ, ਕਹਿਣ ਲੱਗਾ ਗੁਰੂ ਕਾ ਲੰਗਰ ਚੱਲਦਾ, ਗੁਰੂ ਕਾ ਲੰਗਰ। ਆਪਾਂ ਲੰਗਰ ਭਾਵੇਂ ਆਪ ਤਿਆਰ ਕੀਤਾ ਹੋਵੇ, ਜਦੋਂ ਅਰਦਾਸ ਹੁੰਦੀ ਹੈ ਨਾ, ਉਹ ਚ ਕੀ ਕਿਹਾ ਜਾਂਦਾ? ਗੁਰੂ ਕਾ ਲੰਗਰ, ਟਹਿਲ ਸੇਵਾ ਸਿੱਖਾਂ ਦੀ ਤੇ ਲੰਗਰ ਗੁਰੂ ਕਾ। ਅਰਦਾਸ ਹੋਈ ਗੁਰੂ ਕਾ ਲੰਗਰ, ਤੇ ਉਹ ਕਹਿੰਦਾ ਤੇਰੇ ਵਰਗੇ ਪਾਗਲ ਨੂੰ ਅੰਦਰ ਲੈ ਜਾਵਾਂ? ਗੁਰੂ ਮਹਾਰਾਜ ਲੰਗਰ ਛਕਦੇ ਨੇ, ਉਹ ਛਕ ਲੈਣ ਫੇਰ ਛਕਾਇਆ ਜਾਊਗਾ। ਜਦੋਂ ਅਰਦਾਸ ਹੋਈ, ਪੰਚਮ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਬੁੱਧੂ ਦੇ ਆਵੇ ਪੱਕੇ, ਤੇ ਲੱਖੂ ਬਾਹਰ ਤਿੰਨ ਵਾਰਾਂ ਕਿਹਾ ਮਹਾਰਾਜ ਕੱਚੇ, ਬੁੱਧੂ ਦੇ ਆਵੇ ਕੱਚੇ। ਸਤਿਗੁਰੂ ਮਹਾਰਾਜ ਕਹਿਣ ਲੱਗੇ ਬੁੱਧੂ, ਇੱਕ ਰੱਬ ਦਾ ਪਿਆਰਾ ਬਾਹਰ ਸਾਡੇ ਤੋਂ ਉੱਚੀ ਹਸਤੀ ਦਾ ਮਾਲਕ, ਉਹਨੂੰ ਬਾਹਰ ਖਿਲਾਰਿਆ, ਤੇਰੇ ਆਵੇ ਕੱਚੇ ਰਹਿਣਗੇ। ਕਹਿਣ ਲੱਗਾ ਮਹਾਰਾਜ ਉਹ ਤੁਹਾਡੇ ਤੋਂ ਵੱਡਾ। ਪੰਚਮ ਪਾਤਸ਼ਾਹ ਮਹਾਰਾਜ ਵਜਦ ਵਿੱਚ ਆਏ, ਮੁਸਕਰਾਏ, ਕਹਿਣ ਲੱਗੇ ਬੁੱਧੂ ਇਹੀ ਤੇ ਤੈਨੂੰ ਭੇਦ ਨਹੀਂ, ਸੰਗਤ ਇੱਕੀ ਦਰਜੇ ਤੇ ਗੁਰੂ ਘਰ ਵੀਹ ਦਰਜੇ ਹੈ। ਸੰਗਤ ਦਾ ਹੁਕਮ ਗੁਰੂ ਨਹੀਂ ਟਾਲ ਸਕਦਾ ਤੇ ਗੁਰੂ ਦਾ ਹੁਕਮ ਸੰਗਤ ਟਾਲ ਸਕਦੀ ਹੈ। ਸੰਗਤ ਗੁਰੂ ਦਾ ਲਿਖਿਆ ਉਹਨੂੰ ਮੋੜ ਸਕਦੀ ਹੈ, ਪਰ
ਆਪ ਸਭ ਨੂੰ ਸਾਡੀ ਇਹ ਵੀਡੀਓ ਅਗਰ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।